ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਕਾਜਲ। ਅੱਜ ਦੀ ਇਸ ਕੜੀ 'ਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਦੇਸ਼ ਭਰ ਵਿੱਚ ਇੱਕ ਸਤੰਬਰ ਤੋਂ ਤੀਹ ਸਤੰਬਰ ਤੱਕ ਰਾਸ਼ਟਰੀ ਪੋਸ਼ਣ ਮਹੀਨਾ ਮਨਾਇਆ ਜਾ ਰਿਹਾ ਹੈ। ਇਹ ਹਰ ਸਾਲ ਮਹਿਲਾ ਅਤੇ ਬਾਲ ਵਿਕਾਸ ਮੰਤਰਾਲੇ ਵੱਲੋਂ ਸਾਰੇ ਸਹਿਭਾਗੀ ਵਿਭਾਗਾਂ ਦੀ ਸ਼ਮੂਲੀਅਤ ਨਾਲ ਮਨਾਇਆ ਜਾਂਦਾ ਹੈ। ਪੋਸ਼ਣ ਮਹੀਨੇ ਦਾ ਉਦੇਸ਼ ਲੋਕਾਂ, ਖਾਸ ਕਰਕੇ ਔਰਤਾਂ ਅਤੇ ਬੱਚਿਆਂ ਵਿੱਚ ਪੋਸ਼ਣ ਅਤੇ ਸਿਹਤ ਜਾਗਰੂਕਤਾ ਨੂੰ ਵਧਾਉਣਾ ਹੈ, ਜੋ ਉਤਪਾਦਕਤਾ, ਆਰਥਿਕ ਵਿਕਾਸ ਅਤੇ ਦੇਸ਼ ਦੇ ਵਿਕਾਸ ਲਈ ਮਹੱਤਵਪੂਰਨ ਹੈ। ਇਸ ਤਹਿਤ ਔਰਤਾਂ ਅਤੇ ਬੱਚਿਆਂ ਨੂੰ ਸਰੀਰਕ ਤੌਰ ਤੇ ਮਜ਼ਬੂਤ ਬਣਾਉਣ ਅਤੇ ਸੰਤੁਲਿਤ ਖੁਰਾਕ ਸੰਬੰਧੀ ਜਾਗਰੂਕ ਕਰਨ ਦੇ ਮਕਸਦ ਨਾਲ ਵੱਖ-ਵੱਖ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਮੋਹਾਲੀ ਤੋਂ ਸਮਾਜਿਕ ਸੁਰੱਖਿਆ ਤੇ ਔਰਤ ਤੇ ਬਾਲ ਵਿਕਾਸ ਵਿਭਾਗ ਦੇ ਡਾਇਰੈਕਟਰ ਸ਼ੀਨਾ ਅਗਰਵਾਲ ਨੇ ਇਸ ਬਾਰੇ ਜਾਣਕਾਰੀ ਦਿੰਦਿਆਂ ਕਿਹਾ।
ਲੋਕਾਂ ਵੱਲੋਂ ਵੱਧ ਚੜ੍ਹ ਕੇ ਇਹਦੇ ਵਿੱਚ ਭਾਗ ਲਿਆ ਜਾ ਰਿਹਾ ਹੈ ਤੇ ਇੱਕ ਮੈਸੇਜ ਹੈ ਲੋਕਾਂ ਤੱਕ ਪਹੁੰਚਾਉਣ ਲਈ ਕਿ ਕਿਸ ਤਰ੍ਹਾਂ ਅਸੀਂ ਆਪਣੀ ਸਿਹਤ ਨੂੰ, ਖਾਸ ਕਰਕੇ ਔਰਤਾਂ ਦੀ, ਬੱਚਿਆਂ ਦੀ ਸਿਹਤ ਨੂੰ ਹੋਰ ਬਿਹਤਰ ਬਣਾ ਸਕਦੇ ਹਾਂ ਤਾਂ ਕਿ ਸਾਡਾ ਪ- ਪੰਜਾਬ, ਸਾਡੇ ਪੰਜਾਬ ਦੇ ਲੋਕੀ ਹੱਸਦੇ ਰਹਿਣ, ਵੱਧਦੇ ਰਹਿਣ, ਤੰਦਰੁਸਤ ਰਹਿਣ, ਉਹਨਾਂ ਨੂੰ ਚੰਗਾ ਪੌਸ਼ਟਿਕ ਆਹਾਰ ਮਿਲੇ, ਉਹਨਾਂ ਦੀ ਸਿਹਤ ਵਿੱਚ ਇੰਪਰੂਵਮੈਂਟ ਆਏ। ਕਿ ਭਾਰਤ ਸਰਕਾਰ ਦੇ ਡਾਟਾ ਅਨੁਸਾਰ ਪਿਛਲੇ ਦੋ ਸਾਲਾਂ ਦੇ ਵਿੱਚ ਪੰਜਾਬ ਦਾ ਵਿੱਚ ਕੁਪੋਸ਼ਣ ਦਾ ਸਤਰ ਪਹਿਲਾਂ ਤੋਂ ਅੱਧਾ ਰਹਿ ਗਿਆ ਹੈ। ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਅਤੇ ਇਹ ਸਾਰੇ ਲੋਕਾਂ ਦੇ, ਪੰਜਾਬ ਸਰਕਾਰ ਦੇ, ਸਾਡੀ ਸਾਰੀ ਟੀਮ ਦੇ ਸਹਿਯੋਗ ਨਾਲ, ਐਫਰਟਸ ਨਾਲ ਸੰਭਵ ਹੋਇਆ ਹੈ ਤੇ ਅਸੀਂ ਅੱਗੇ ਵੀ ਇਸ ਤੇ ਕੰਮ ਕਰਦੇ ਰਹਾਂਗੇ ਤੇ ਆਸ ਕਰਦੀ ਹਾਂ ਕਿ ਇਹ ਇੱਥੇ ਖਤਮ ਨਹੀਂ ਹੁੰਦਾ, ਇਹ ਉਪਰਾਲਾ, ਇਹ ਸਿਲਸਿਲਾ ਅੱਗੇ ਵੀ ਚੱਲਦਾ ਰਹੇਗਾ।
ਮੋਹਾਲੀ ਤੋਂ ਬਾਲ ਵਿਕਾਸ ਪ੍ਰੋਜੈਕਟ ਅਫਸਰ ਸੁਮਨ ਬਾਲਾ ਨੇ ਪੋਸ਼ਣ ਮਹੀਨੇ ਦੌਰਾਨ ਚੱਲ ਰਹੀਆਂ ਗਤੀਵਿਧੀਆਂ ਬਾਰੇ ਦੱਸਿਆ।
ਪੋਸ਼ਣ ਅਭਿਆਨ ਦਾ ਕੰਮ ਹੈ, ਇਹ ਸਤੰਬਰ ਤੋਂ ਤੀਹ ਸਤੰਬਰ ਤੱਕ ਅਸੀਂ ਕਰ ਰਹੇ ਹਾਂ। ਕੁਪੋਸ਼ਿਤ ਬੱਚਿਆਂ ਨੂੰ ਸੁਪੋਸ਼ਣ ਵੱਲ ਲੈ ਕੇ ਜਾਣਾ, ਇਹ ਸਾਡੇ ਅਭਿਆਨ ਦਾ ਜਿਹੜਾ ਮੂਲ ਮੰਤਰ ਹੈ। ਇਸ ਵਿੱਚ ਬ- ਬੱਚਿਆਂ ਦੀਆਂ ਤੇ ਮਾਵਾਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਕੀਤੀਆਂ ਜਾਂਦੀਆਂ। ਲੋ ਕੋਸਟ ਜਿਹੜੀਆਂ ਰੈਸਪੀਜ਼ ਹੁੰਦੀਆਂ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ ਤੇ ਇਸੇ ਅਭਿਆਨ ਦੇ ਤਹਿਤ ਅਸੀਂ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਘਰ 'ਚ ਮਿਲਣ ਵਾਲੀਆਂ ਚੀਜ਼ਾਂ ਤੋਂ ਹੀ ਇਹ ਜ- ਆਪਾਂ ਬੱਚਿਆਂ ਨੂੰ ਕੁਪੋਸ਼ਿਤ ਤੋਂ ਸੁਪੋਸ਼ਿਤ ਕਿੱਦਾਂ ਕਰ ਸਕਦੇ ਆ, ਉਹਦੇ ਪ੍ਰਤੀ ਇਹ ਲੋਕਾਂ ਨੂੰ ਅਸੀਂ ਸੁਚੇਤ ਕਰੀਦਾ। ਉਹਨਾਂ ਨੂੰ ਇਹ ਜਿਹੜਾ ਸਪਲੀਮੈਂਟਰੀ ਨਿਊਟ੍ਰੀਸ਼ਨ ਦਿੱਤਾ ਜਾਂਦਾ, ਉਹਦੇ ਵਿੱਚ ਇਸ ਤਰ੍ਹਾਂ ਦੇ ਖੁਰਾਕੀ ਤੱਤ ਹੁੰਦੇ ਆ ਕਿ ਬੱਚਾ ਦਾ ਜਿਹੜਾ ਅ, ਵਿਕਾਸ ਹੈ ਉਹ ਪੂਰਨ ਰੂਪ ਵਿੱਚ ਹੋਵੇ ਤੇ ਬੱਚਾ ਆਪਣੇ ਜਿਹੜੇ ਮਾਈਲਸਟੋਨ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਪੂਰਾ ਕਰ ਸਕੇ।
ਮੋਗਾ ਤੋਂ ਅਧਿਆਪਕ ਜਸਪ੍ਰੀਤ ਸ਼ਰਮਾ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ।
ਕੁਪੋਸ਼ਣ ਦਾ ਸ਼ਿਕਾਰ ਹੋਏ ਬੱਚੇ ਹੁੰਦੇ ਹਨ ਬਿਮਾਰੀਆਂ ਦੇ ਸ਼ਿਕਾਰ।
ਜੰਕ ਫੂਡ ਨੂੰ ਛੱਡੋ, ਉਮਰ ਵਧਾਉਣੀ ਹੈ ਤਾਂ ਮਾਂ ਦੇ ਹੱਥ ਦਾ ਖਾਣਾ ਖਾਓ। ਦੇਸ਼ ਦੀ ਬਾਗਡੋਰ ਸੰਭਾਲਣ ਵਾਲੀ ਨਵੀਂ ਪੀੜ੍ਹੀ ਲਗਾਤਾਰ ਕੁਪੋਸ਼ਣ ਦਾ ਸ਼ਿਕਾਰ ਹੋ ਰਹੀ ਹੈ ਅਤੇ ਬੱਚਿਆਂ ਨੂੰ ਕੁਪੋਸ਼ਣ ਤੋਂ ਬਚਾਉਣ ਲਈ ਸਮੇਂ ਸਿਰ ਭੋਜਨ ਕਰਨ ਦੇ ਨਾਲ-ਨਾਲ ਫਲ ਫਰੂਟ ਅਤੇ ਮਾਂ ਦੇ ਹੱਥ ਦਾ ਬਣਿਆ ਖਾਣਾ ਦੇਣਾ ਸਮੇਂ ਦੀ ਮੁੱਖ ਲੋੜ ਹੈ, ਤਾਂ ਹੀ ਦੇਸ਼ ਅਤੇ ਸਾਡੇ ਸਮਾਜ ਦੀ ਤਰੱਕੀ ਸੰਭਵ ਹੈ।
Punjab ਵਿੱਚ ਵੀ ਪੋਸ਼ਣ ਮਹੀਨੇ ਵਜੋਂ ਸੂਬੇ ਵਿੱਚ ਇੱਕ ਬੂਟਾ ਆਪਣੀ ਮਾਂ ਦੇ ਨਾਮ ਤੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਹੋਈ ਹੈ। ਇਸ ਬਾਰੇ ਮੋਗਾ ਤੋਂ ਆਕਸ਼ੀ ਸ਼ਰਮਾ ਨੇ ਜਾਣਕਾਰੀ ਦਿੰਦਿਆਂ ਕਿਹਾ।
ਮਾਂ ਧਰਤੀ ਮਾਤਾ ਦਾ ਪ੍ਰਤੀਕ ਹੈ, ਜੋ ਸਾਨੂੰ ਪਾਲਦੀ ਹੈ, ਪੋਸਦੀ ਹੈ ਅਤੇ ਹਰ ਤਰ੍ਹਾਂ ਦੀ ਸੁਰੱਖਿਆ ਪ੍ਰਦਾਨ ਕਰਦੀ ਹੈ। ਇਸ ਮੁਹਿੰਮ ਰਾਹੀਂ ਅਸੀਂ ਮਾਂ ਦੇ ਸਤਿਕਾਰ ਵਿੱਚ ਇੱਕ ਬੂਟਾ ਰੋਪਣ ਦਾ ਸਲਾਹਕਾਰ ਬਣ ਰਹੇ ਹਾਂ। ਇਹ ਸਿਰਫ਼ ਇੱਕ ਰਸਮੀ ਬੂਟਾ ਨਹੀਂ, ਸਗੋਂ ਪ੍ਰਕਿਰਤੀ ਦੇ ਸੰਰਖਣ ਲਈ ਸਾਡੀ ਜ਼ਿੰਮੇਵਾਰੀ ਦਾ ਪ੍ਰਗਟਾਵਾ ਹੈ। ਬੂਟੇ ਲਗਾਉਣ ਨਾਲ ਸਿਰਫ਼ ਪਰਿਵਾਰਕ ਸਮਰਪਣ ਨਹੀਂ, ਸਗੋਂ ਹਵਾਵਾਂ ਨੂੰ ਸਾਫ਼ ਕਰਨਾ, ਮਿੱਟੀ ਦੀ ਪੈਦਾਵਾਰਤਾ ਨੂੰ ਬਣਾਏ ਰੱਖਣਾ ਅਤੇ ਸਮੂਹਿਕ ਸਿਹਤ ਨੂੰ ਸੁਧਾਰਨਾ ਵੀ ਮਕਸਦ ਹੈ।
ਸਵੱਛ ਭਾਰਤ ਮਿਸ਼ਨ ਇਸ ਸਾਲ ਦੋ ਅਕਤੂਬਰ ਨੂੰ ਆਪਣੇ ਦਸ ਸਾਲ ਪੂਰੇ ਕਰਨ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਹਾਤਮਾ ਗਾਂਧੀ ਦੀ ਜਨਮ ਵਰ੍ਹੇਗੰਢ ਤੇ ਦੋ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਪੂਰੇ ਰਾਸ਼ਟਰ ਵਿੱਚ ਸਵੱਛਤਾ ਨੂੰ ਹੁਲਾਰਾ ਦੇਣ ਲਈ ਸਵੱਛ ਭਾਰਤ ਮਿਸ਼ਨ ਦੀ ਸ਼ੁਰੂਆਤ ਕੀਤੀ ਸੀ। ਇਸ ਤਹਿਤ Punjab ਸਮੇਤ ਦੇਸ਼ ਭਰ ਦੇ ਲੋਕਾਂ ਨੇ ਇਸ ਮੁਹਿੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮਿਸ਼ਨ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ।
ਮੈਂ ਨਰੇਸ਼ ਖੇੜਾ, ਸੁਪਰਡੈਂਟ ਸੈਨੀਟੇਸ਼ਨ, ਨਗਰ ਕੌਂਸਲ ਫਾਜ਼ਿਲਕਾ। ਸ਼ਹਿਰ ਵਿੱਚ ਸਵੱਛਤਾ ਦੇ ਪ੍ਰਤੀ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਉਲੀਕੀਆਂ ਜਾਣੀਆਂ ਹਨ। ਇਸ ਵਿੱਚ ਸਵੱਛਤਾ ਰੈਲੀ, ਏਕ ਪੇੜ ਮਾਂ ਕੇ ਨਾਮ, plastic free day, public toilet clean drive. ਇਸ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਵਿਸ਼ੇਸ਼ ਸਫਾਈ ਅਭਿਆਨ ਚਲਾ ਕੇ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਪ੍ਰਦੂਸ਼ਿਤ ਮੁਕਤ ਬਣਾਉਣ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਨਗਰ ਕੌਂਸਲ ਨੂੰ ਇਸ ਸਫਾਈ ਅਭਿਆਨ ਵਿੱਚ ਸਹਿਯੋਗ ਦਿਓ, ਤਾਂ ਜੋ ਆਪਣਾ ਸ਼ਹਿਰ ਸੁੰਦਰ ਅਤੇ ਸਾਫ਼ ਹੋ ਸਕੇ।
ਮੈਂ ਮੋਗਾ ਤੋਂ ਲੈਕਚਰਰ ਤਜਿੰਦਰ ਸਿੰਘ ਬੋਲ ਰਿਹਾ, ਜਿੱਥੇ ਲੋਕਾਂ ਨੂੰ ਇਹ ਪ੍ਰੇਰਿਤ ਕੀਤਾ ਜਾ ਰਿਹਾ ਕਿ ਉਹ ਸੁੱਕਾ ਕੂੜਾ ਅਤੇ ਗਿੱਲਾ ਕੂੜਾ ਜਿਹੜਾ ਉਸ ਨੂੰ ਅੱਡੋ ਅੱਡੀ ਜਿਹੜਾ ਹੈਗਾ ਸੁੱਟਣ ਜਾਂ ਗਿੱਲੇ ਕੂੜੇ ਤੋਂ ਖਾਦ ਤਿਆਰ ਕਰਨ। ਉੱਥੇ ਖਾਸ ਕਰਕੇ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਇਹ ਇਸ ਮਿਸ਼ਨ ਦੇ ਨਾਲ ਇੱਕ ਬੱਚਿਆਂ ਦੇ ਵਿੱਚ ਇੱਕ ਨਵੀਂ ਪ੍ਰੇਰਨਾ ਜਿਹੜੀ ਹੈਗੀ ਉਹ ਭਰੀ ਜਾ ਰਹੀ ਹੈ ਕਿ ਉਹ ਜਦੋਂ ਵੀ ਉਹ ਮਿਡ ਡੇ ਮੀਲ ਯਾਨੀ ਕਿ ਦੁਪਹਿਰ ਦਾ ਖਾਣਾ ਖਾਣ ਤਾਂ ਉਸ ਤੋਂ ਪਹਿਲਾਂ ਹੱਥ ਧੋਣ।
ਮੈਂ ਦਿਲਦਾਰ ਸਿੰਘ, ਸਮਾਜਿਕ ਸਿੱਖਿਆ ਅਧਿਆਪਕ, ਸਰਕਾਰੀ ਹਾਈ ਸਕੂਲ ਲਖਣ ਕਲਾਂ। ਸਫਾਈ ਮੁਹਿੰਮ ਚਲਾਈ ਗਈ ਸੀ, ਉਸ ਨਾਲ ਲੋਕਾਂ ਦਾ ਬਹੁਤ ਲਾਭ ਹੋਇਆ ਹੈ। ਪੂਰੇ ਦੇਸ਼ ਵਿੱਚ ਗੰਦਗੀ ਘਟੀ ਹੈ। ਮੈਂ ਬਤੌਰ ਅਧਿਆਪਕ ਇਸ ਸੰਬੰਧੀ ਆਪਣੇ ਵਿਦਿਆਰਥੀਆਂ ਨੂੰ ਵੱਖ ਵੱਖ ਤਰੀਕਿਆਂ ਰਾਹੀਂ ਪ੍ਰੇਰਿਤ ਕੀਤਾ ਹੈ ਅਤੇ ਇਸ ਮੁਹਿੰਮ ਵਿੱਚ ਯੋਗਦਾਨ ਪਾਇਆ ਹੈ। ਇਸ ਲਈ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਬ੍ਰਿਜਮੋਹਨ ਜੋਸ਼ੀ। ਮੋਦੀ ਸਰਕਾਰ ਨੇ ਇੱਕ ਇਹੋ ਜਿਹਾ ਦਿਮਾਗ ਵਿੱਚ ਲੋਕਾਂ ਦੇ ਇਸ ਮੁਹਿੰਮ ਦੇ ਨਾਤੇ ਉਹਨਾਂ ਨੂੰ ਜੋੜਿਆ ਕਿ ਅੱਜ ਛੋਟੇ ਬੱਚੇ ਤੋਂ ਲੈ ਕੇ ਬੜਾ ਬੰਦਾ, ਬਜ਼ੁਰਗ, ਮਹਿਲਾ, ਖਾਸ ਕਰ ਛੋਟੇ ਬੱਚੇ ਇਹਨਾਂ ਚੀਜ਼ਾਂ ਤੋਂ ਬੜੇ ਪ੍ਰੇਰਿਤ ਹੋ ਕੇ ਉਹ ਸਵੱਛਤਾ ਵੱਲ ਨੂੰ ਜਾ ਰਹੇ ਹੈ। ਚਾਹੇ ਸਰਕਾਰ ਦੀ ਗੱਲ ਕਰੀਏ, ਸਰਕਾਰ ਨੇ ਗਰੀਬ ਲੋਕਾਂ ਦੇ ਲਈ ਜਿਹੜਾ ਉਹ ਖੁੱਲ੍ਹੇ 'ਚ ਸ਼ੌਚ ਜਾਂਦੇ ਸੀਗੇ, ਉਹਨਾਂ ਦੇ ਲਈ ਸ਼ੌਚਾਲਿਆ ਬਣਾ ਕੇ ਤੇ ਆਲੇ ਦੁਆਲੇ ਦਾ ਜਿਹੜਾ ਹੈ ਲੋਕਾਂ ਨੂੰ ਅਵੇਅਰ ਕਰਕੇ ਸਵੱਛਤਾ ਦੇ ਨਾਲ ਜੋੜਿਆ ਹੈ।
ਮੈਂ ਇੱਕ ਗ੍ਰਹਿਣੀ ਹਾਂ ਔਰ ਮੋਹਾਲੀ ਤੋਂ, ਮੇਰਾ ਨਾਮ ਰਜਨੀ ਹੈ। ਔਰ ਮੋਦੀ ਜੀ ਨੇ ਦੋ ਹਜ਼ਾਰ ਚੌਦਾਂ ਦੋ ਅਕਤੂਬਰ ਨੂੰ ਜਿਹੜਾ ਸਵੱਛ ਭਾਰਤ ਅਭਿਆਨ ਜਿਹੜਾ ਸ਼ੁਰੂ ਕੀਤਾ ਸੀ, ਬੜਾ ਹੀ ਵਧੀਆ ਸ਼ੁਰੂ ਕੀਤਾ। ਅਗਰ ਲੋਕੀ ਗਿੱਲਾ ਕੂੜਾ, ਸੁੱਕਾ ਕੂੜਾ ਦੋਨੋਂ ਅਲੱਗ-ਅਲੱਗ ਰੱਖਦੇ ਤਾਂ ਕਿ ਸਵੱਛਤਾ ਦਾ ਧਿਆਨ ਰੱਖਿਆ ਜਾਏਗਾ, ਲੋਕਾਂ ਨੂੰ ਬਿਮਾਰੀਆਂ ਨਾ ਲੱਗਣ। ਗਿੱਲੇ ਕੂੜੇ ਤੋਂ ਅਸੀਂ ਖਾਦ ਬਣਾ ਲੈਂਦੇ, ਸੁੱਕੇ ਕੂੜੇ ਤੋਂ ਅਸੀਂ ਰੀਸਾਈਕਲ ਕਰ ਲੈਂਦੇ ਹਾਂ, ਉਹਨਾਂ ਯੂਜ਼ ਕਰ ਲੈਂਦੇ, ਪਲਾਸਟਿਕ ਬਣਾ ਲੈਂਦੇ ਹਾਂ। ਔਰ ਮੋਦੀ ਜੀ ਨੇ ਜਿਹੜੀ ਮਹਿਲਾ ਲਈ ਮਹਿਲਾਵਾਂ ਲਈ ਕੰਮ ਕੀਤਾ ਕਿ ਸ਼ੌਚਾਲਿਆ ਬਣਾ ਦਿੱਤੇ।
ਮੈਂ ਦੀਪਕ ਗੁਪਤਾ। ਹਰ ਸ਼ਹਿਰ ਵਾਸੀ ਦਾ ਇੱਕ ਫਰਜ਼ ਬਣਦਾ ਹੈ ਕਿ ਆਪਣੇ ਆਲੇ ਦੁਆਲੇ, ਆਪਣਾ ਮੁਹੱਲਾ, ਆਪਣਾ ਸਾਫ਼ ਸਫਾਈ ਰੱਖੇ, ਕਿਉਂਕਿ ਸਾਫ਼ ਸਫਾਈ ਰਹੇਗੀ ਤੇ ਅੱਛੀ ਸਿਹਤ ਰਹੇਗੀ, ਬਿਮਾਰੀਆਂ ਨਹੀਂ ਆਉਣਗੀਆਂ ਤੇ ਜਿਹੜੇ ਸਰਕਾਰ ਦੇ ਉੱਪਰ ਜਿਹੜਾ ਬਿਮਾਰੀਆਂ ਤੇ ਖਰਚ ਹੋਣ ਦਾ ਜਿਹੜਾ ਲੋਡ ਹੈ ਘੱਟ ਹੋਏਗਾ ਔਰ ਸਾਡਾ ਦੇਸ਼ ਤਰੱਕੀ ਕਰੇਗਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ ਵਿੱਚ ਬੂਟੇ ਲਗਾਉਣ ਦਾ ਸੱਦਾ ਦਿੱਤਾ ਹੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਅਤੇ ਆਮ ਲੋਕ ਇਸ ਮੁਹਿੰਮ ਨੂੰ ਲੈ ਕੇ ਬੇਹੱਦ ਉਤਸ਼ਾਹਿਤ ਨੇ ਅਤੇ ਵੱਖ-ਵੱਖ ਕਿਸਮ ਦੇ ਬੂਟੇ ਵੀ ਲਾ ਰਹੇ ਨੇ। ਵੱਖ-ਵੱਖ ਜ਼ਿਲ੍ਹਿਆਂ ਤੋਂ ਬੂਟੇ ਲਾਉਣ ਬਾਰੇ ਚੱਲ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੰਦਿਆਂ ਲੋਕਾਂ ਨੇ ਦੱਸਿਆ।
ਫਰੀਦਕੋਟ ਮੰਡਲ ਦਫ਼ਤਰ ਵਿਖੇ ਪੰਜ ਬੂਟੇ, ਉਪ ਮੰਡਲ ਦਫ਼ਤਰਾਂ ਵਿੱਚ ਤਿੰਨ ਬੂਟੇ ਅਤੇ ਹਰ ਸੈਕਸ਼ਨ ਤੇ ਘੱਟੋ ਘੱਟ ਦੋ ਬੂਟੇ ਜ਼ਰੂਰ ਲਗਾਏ ਜਾਣਗੇ। ਸਭ ਤੋਂ ਵੱਧ ਜ਼ਰੂਰੀ ਇਹਨਾਂ ਬੂਟਿਆਂ ਨੂੰ ਲਗਾਏ ਜਾਣ ਤੋਂ ਬਾਅਦ ਇਹਨਾਂ ਨੂੰ ਸੰਭਾਲ ਕਰਨਾ ਹੈ। ਇਹ ਜੋ ਬਰਸਾਤੀ ਮੌਸਮ ਹੈ, ਬਹੁਤ ਢੁਕਵਾਂ ਹੈ। ਇਹਨਾਂ ਵਿੱਚ ਬੂਟੇ ਆਉਂਦੇ ਆ ਜਿਵੇਂ ਗੁਲਮੋਹਰ, ਅਰਜਨ, ਸ਼ੀਸ਼ਮ, ਨਿੰਮ, ਜਾਮਣ, ਅੰਬ, ਅਮਰੂਦ, ਨਿੰਬੂ, ਆਂਵਲਾ, ਇਮਲੀ, ਇਸ ਤਰ੍ਹਾਂ ਦੇ ਬੂਟੇ ਸ਼ਾਮਲ ਹਨ। ਆਪਦੇ ਇਲਾਕੇ 'ਚ, ਆਪਦੇ ਦੁਕਾਨ, ਆਪਦੇ ਆਲੇ ਦੁਆਲੇ ਇਹ ਬੂਟੇ ਜ਼ਰੂਰ ਲਗਾਏ ਜਾਣ।
ਜੀ, ਮੇਰਾ ਨਾਮ ਹਰਜੀਤ ਸਿੰਘ ਪੰਨੂ ਹੈ ਜੀ, ਮੈਂ ਸੋਸ਼ਲ ਐਕਟਿਵਿਸਟ ਹਾਂ। ਅਸੀਂ ਦੋ ਸੌ ਢਾਈ ਸੌ ਦੇ ਕਰੀਬ ਪੇੜ ਲਾ ਚੁੱਕੇ ਸੀ ਤੇ ਹੁਣ ਦੁਬਾਰਾ ਜਿਹੜੇ ਲਾਏ ਸੀਗੇ ਇੱਕ ਸੌ ਵੀਹ ਪੇੜ ਲਿਆਂਦੇ ਸੀ, ਉਹਦੇ ਚੋਂ ਅਸੀਂ ਪੰਜਾਹ ਕੁ ਲਾ ਚੁੱਕੇ ਹਾਂ, ਬਾਕੀ ਅਸੀਂ ਲਾਣੇ ਆ, ਕਿਉਂਕਿ ਪੇੜ ਵੀ ਉਵੇਂ ਹੀ ਸਾਨੂੰ ਛਾਂ ਦਿੰਦਾ, ਜਿਵੇਂ ਸਾਡੀ ਮਾਂ ਦੀ ਸਾਡੀ ਜ਼ਿੰਦਗੀ ਛਾਂ ਹੈ, ਜੋ ਮਾਂ ਦਾ ਰੋਲ ਹੈ। ਇਹਨਾਂ ਪੇੜਾਂ ਦੀ ਵਜ੍ਹਾ ਨਾਲ ਹੀ ਅਸੀਂ ਬਚੇ ਰਹੇ, ਜੋ ਸਾਨੂੰ ਸ਼ੁੱਧ ਆਕਸੀਜਨ ਮਿਲਦੀ ਰਹੀ ਹੈ। ਜਿਵੇਂ ਨਿੰਮ ਦੇ ਪੇੜ ਹੈ, ਇਹ ਵੀ ਜ਼ਿਆਦਾ ਲਾਉਣੇ ਚਾਹੀਦੇ ਆ, ਇਹ ਦਵਾਈਆਂ 'ਚ ਯੂਜ਼ ਹੁੰਦੀ ਹੈ। ਪਿੱਪਲ ਹੈ, ਆਕਸੀਜਨ ਦਿੰਦਾ ਜ਼ਿਆਦਾ, ਰਾਤ ਨੂੰ ਵੀ ਦਿੰਦਾ, ਤੇ ਬਰੋਟਾ ਹੈ, ਪਿਲਕਣ ਹੈ, ਇੱਦਾਂ ਦੇ ਜਿਹੜੇ ਹੈਵੀ ਪੇੜ ਆ ਸਾਨੂੰ ਜ਼ਿਆਦਾਤਰ ਲਾਉਣੇ ਚਾਹੀਦੇ ਆ।
ਮੇਰਾ ਨਾਮ ਹਰਪ੍ਰੀਤ ਕੌਰ ਹੈ। ਗੁਰਦਾਸਪੁਰ ਵਿਖੇ ਐਜ਼ ਆ ਟੀਚਰ ਜੋਬ ਕਰਦੀ ਹਾਂ ਅਤੇ ਜਿੰਨੇ ਵੀ ਵਾਤਾਵਰਨ ਪ੍ਰੇਮੀ ਹਨ, ਉਹਨਾਂ ਨੂੰ ਆਪਣੇ ਘਰ ਦੇ ਆਸ-ਪਾਸ ਇੱਕ ਪੇੜ ਜ਼ਰੂਰ ਲਗਾਉਣ ਦੀ ਬੇਨਤੀ ਕਰਦੀ ਹਾਂ, ਤਾਂ ਕਿ ਅਸੀਂ ਸਾਰੇ ਮਿਲ ਕੇ ਵਾਤਾਵਰਨ ਨੂੰ ਹੋਰ ਵੀ ਬਿਹਤਰ ਬਣਾਉਣ 'ਚ ਸਹਾਈ ਹੋਈਏ ਅਤੇ ਪ੍ਰਦੂਸ਼ਣ ਕਰਕੇ ਅਣਗਿਣਤ ਬਿਮਾਰੀਆਂ ਤੋਂ ਛੁਟਕਾਰਾ ਪਾ ਸਕੀਏ।
ਮੈਂ ਪ੍ਰੋਫੈਸਰ ਤਨਵੀਰ ਕੌਰ, ਗੁਰੂ ਨਾਨਕ ਕਾਲਜ ਮੋਗਾ ਤੋਂ। ਅਸੀਂ ਮਨੁੱਖ ਕੁਦਰਤ ਦਾ ਇੱਕ ਹਿੱਸਾ ਹਾਂ।
ਅਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕੁਦਰਤ ਨਾਲ ਜੁੜੇ ਰਹਿਣ ਲਈ ਪੇੜ ਪੌਦੇ ਲਗਾਉਂਦੇ ਰਹੀਏ, ਤਾਂ ਜੋ ਅਸੀਂ ਆਪਣੇ ਗੰਧਲੇ ਹੋ ਰਹੇ ਵਾਤਾਵਰਨ ਨੂੰ ਸ਼ੁੱਧ ਕਰ ਸਕੀਏ। ਜੇਕਰ ਵਾਤਾਵਰਨ ਸ਼ੁੱਧ ਹੋਏਗਾ ਤਾਂ ਹੀ ਅਸੀਂ ਆਪਣੇ ਜੀਵਨ ਨੂੰ ਬਿਮਾਰੀ ਰਹਿਤ ਕਰ ਸਕਾਂਗੇ, ਸਾਡੀ ਆਉਣ ਵਾਲੀ ਪੀੜ੍ਹੀ ਵੀ ਸੁਰੱਖਿਅਤ ਹੋ ਸਕੇ ਅਤੇ ਅਸੀਂ ਵੀ ਬਿਮਾਰੀਆਂ ਤੋਂ ਆਪਣਾ ਬਚਾਅ ਕਰ ਸਕੀਏ।
ਮੈਂ ਵਿੱਕੀ ਵਰਮਾ, ਪਠਾਨਕੋਟ ਵਾਸੀ। ਮਾਂ ਦੇ ਨਾਮ ਦਾ ਇੱਕ ਰੁੱਖ ਜ਼ਰੂਰ ਆਪਣੇ ਸ਼ਹਿਰ 'ਚ, ਆਪਣੇ ਇਲਾਕੇ 'ਚ ਕਿਤੇ ਨਾ ਕਿਤੇ ਜ਼ਰੂਰ ਲਗਾਓ ਤੇ ਉਹਨੂੰ ਪੂਰੀ ਤਰ੍ਹਾਂ ਵਧਾ ਕੇ ਤੇ ਉਹਦਾ ਬੈਨੀਫਿਟ ਲਵੋ, ਕਾਰਨ ਕਿ ਜਿਹੜਾ ਇੱਕ ਰੁੱਖ ਹੈਗਾ, ਕਿੰਨੇ ਮਨੁੱਖਾਂ ਨੂੰ ਕਿੰਨੀ ਆਕਸੀਜਨ ਦਿੰਦਾ ਹੈ ਤੇ ਕਿੰਨੇ ਲੋਕਾਂ ਨੂੰ ਧੁੱਪ ਤੋਂ ਛਾਂ ਦਿੰਦਾ ਹੈ ਤੇ ਬਹੁਤ ਤਰ੍ਹਾਂ ਦੇ ਸਾਡੇ ਸੁੱਖਾਂ ਦੇ ਵਿੱਚ ਕੰਮ ਆਉਂਦਾ ਜੇ। ਇਸ ਕਰਕੇ ਮੇਰੀ ਤੁਹਾਡੀ ਸਾਰਿਆਂ ਅੱਗੇ ਅਪੀਲ ਹੈਗੀ ਹੈ ਕਿ ਆਪਣੇ ਮਾਂ ਦਾ ਨਾਂ ਦਾ ਇੱਕ ਰੁੱਖ ਲਗਾ ਕੇ ਉਹਨੂੰ ਭੁੱਲਣਾ ਨਹੀਂ ਹੈ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਕਿਰਦਰ ਅਤੇ ਪਠਾਨਕੋਟ ਤੋਂ ਰਜਨੀਸ਼ ਕੁਮਾਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਅਸ਼ਵਨੀ ਕੁਮਾਰ ਸ਼ਰਮਾ।